ਤਾਂ ਪੰਜਾਬ ਦੇ ਝੋਨਾ ਪੈਦਾ ਕਰਨ ਵਾਲੇ ਕਿਸਾਨਾਂ ਨੂੰ ਤੇ ਨਾਲ ਦੇ ਨਾਲ ਸ਼ੈਲਰ ਮਾਲਕਾਂ ਨੂੰ ਵੀ ਵੱਡਾ ਝਟਕਾ ਲੱਗਾ ਹੈ, ਕਿਉਂਕਿ ਹੁਣ ਪੰਜਾਬ ਦੇ ਝੋਨੇ ਦੇ ਸੈਂਪਲ ਫੇਲ ਹੋ ਚੁੱਕੇ ਨੇ। ਸੈਂਪਲ ਭੇਜੇ ਗਏ ਸੀ nagaland ਦੇ ਵਿੱਚ, ਜਿਨ੍ਹਾਂ ਨੂੰ nagaland ਦੀ ਏਜੰਸੀਆਂ ਨੇ ਫੇਲ ਕਰ ਦਿੱਤਾ ਹੈ ਕਿ ਇਹ ਸੈਂਪਲ ਜਿਹੜੇ ਨੇ, ਇਹ ਚਾਵਲ ਜਿਹੜੇ ਨੇ, ਇਹ ਇਨਸਾਨਾਂ ਦੇ ਖਾਣ ਯੋਗ ਨਹੀਂ ਹੈਗੇ। ਜੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਝੋਨੇ ਦਾ ਮਸਲਾ ਮੁੱਕਣ ਤੇ ਨਹੀਂ ਆ ਰਿਹਾ। ਜੇਕਰ ਝੋਨੇ ਦੀ ਪਹਿਲਾਂ ਲਿਫਟਿੰਗ ਦਾ ਮਸਲਾ ਸੀ ਤਾਂ ਫਿਰ ਮਸਲਾ ਆਇਆ ਕਿਸਾਨਾਂ ਨੂੰ ਉਹਨਾਂ ਦੇ ਪੈਸੇ ਦੇਣ ਦਾ, ਤੇ ਹੁਣ ਮਸਲਾ ਆਇਆ ਕਿਸਾਨਾਂ ਅਤੇ ਜੇ ਕਿਸਾਨਾਂ ਨੇ ਜਿਹੜੀ ਮਿਹਨਤ ਕੀਤੀ ਆ ਉਹਨਾਂ ਦੀ ਮਿਹਨਤ ਨੂੰ ਬੂਰ ਪੈਣਾ ਚਾਹੀਦਾ, ਪਰ ਬੂਰ ਉਸ ਤਰੀਕੇ ਦੇ ਨਾਲ ਪੈ ਨਹੀਂ ਰਿਹਾ, ਕਿਉਂਕਿ ਪਹਿਲਾਂ ਪੰਜਾਬ ਦੇ ਝੋਨੇ ਦੇ ਸੈਂਪਲ ਭੇਜੇ ਗਏ ਸੀ ਆਸਾਮ ਤੇ ਕਰਨਾਟਕ ਵਿੱਚ, ਜਿੱਥੇ ਉਹਨਾਂ ਸੈਂਪਲਾਂ ਨੂੰ ਰੱਦ ਕਰ ਦਿੱਤਾ ਗਿਆ ਸੀਗਾ, ਤੇ ਹੁਣ ਉਸ ਤੋਂ ਬਾਅਦ ਜਦੋਂ nagaland ਭੇਜੇ ਗਏ ਤਾਂ ਉੱਥੇ ਵੀ ਜਿਹੜੇ ਸੈਂਪਲ ਨੇ ਉਹ ਫੇਲ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਤਕਰੀਬਨ 11 ਤੋਂ 12 ਹਜ਼ਾਰ ਕੁਇੰਟਲ ਝੋਨਾ ਭੇਜਿਆ ਗਿਆ ਸੀਗਾ, ਜਿਨ੍ਹਾਂ ਦੇ ਸੈਂਪਲ ਫੇਲ ਹੋਏ ਨੇ, ਜਿਨ੍ਹਾਂ ਨੂੰ ਸੰਗਰੂਰ ਅਤੇ ਮਾਨਸੇ ਦੇ ਇਲਾਕਿਆਂ 'ਚੋਂ ਭੇਜਿਆ ਗਿਆ ਸੀਗਾ। ਜਿਸ ਤੋਂ ਬਾਅਦ ਹੁਣ ਜਦੋਂ ਸੈਂਪਲ ਭੇਜਿਆ ਗਿਆ, ਇਹ ਵੀ ਦੱਸਿਆ ਜਾ ਰਿਹਾ ਕਿ ਦੋਵਾਂ ਤਿੰਨਾਂ ਦਿਨਾਂ ਦੇ ਅੰਦਰ ਹੀ ਸੈਂਪਲ ਦਾ ਜਿਹੜੇ ਸੈਂਪਲ ਭੇਜੇ ਗਏ ਸੀ ਉਹਨਾਂ ਦੀ ਵੱਖਰੇ ਤਰੀਕੇ ਨਾਲ ਟੈਸਟਿੰਗ ਹੋਈ, ਪਰ ਟੈਸਟਿੰਗ 'ਚ ਸੈਂਪਲ ਪੂਰੇ ਤਰੀਕੇ ਨਾਲ ਖਰੇ ਨਹੀਂ ਉਤਰ ਸਕੇ, ਜਿਸ ਕਰਕੇ ਉਹਨਾਂ ਸੈਂਪਲ ਨੂੰ ਇਨਸਾਨਾਂ ਦੇ ਖਾਣ ਯੋਗ ਨਹੀਂ ਹਨ ਇਹ ਕਰਾਰ ਕਰ ਦਿੱਤਾ ਗਿਆ ਤੇ ਸਾਰੀ ਜਾਣਕਾਰੀ ਪ੍ਰਾਪਤ ਹੋਈ ਹੈ। ਇਸ ਜਾਣਕਾਰੀ ਤੋਂ ਬਾਅਦ ਹੁਣ ਕਿਸਾਨਾਂ ਅਤੇ ਸ਼ੈਲਰ ਮਾਲਕਾਂ ਨੂੰ ਵੀ ਹੋ ਸਕਦਾ ਵੱਡਾ ਜਿਹੜਾ ਨੁਕਸਾਨ ਹੈ ਉਹ ਝੱਲਣਾ ਪਵੇ, ਕਿਉਂਕਿ ਦੱਸਿਆ ਜਾ ਰਿਹਾ ਕਿ ਜਿਹੜੀ ਟੁੱਟ ਆਈ ਹੈ ਝੋਨੇ ਦੇ ਵਿੱਚ, ਜਿਹੜੇ ਚਾਵਲ ਦੇ ਦਾਣੇ ਨੇ ਪੂਰਾ ਪੂਰਾ ਦਾਣਾ ਨਹੀਂ ਨਿਕਲ ਰਿਹਾ, ਜਿਸ ਕਰਕੇ ਉਹਨਾਂ ਨੂੰ ਉਸ ਸਰਕਾਰੀ ਏਜੰਸੀਆਂ ਦੇ ਹਿਸਾਬ ਨਾਲ ਸਹੀ ਕਰਾਰ ਨਹੀਂ ਕੀਤਾ ਗਿਆ। ਹੁਣ ਇਹ ਹੋ ਸਕਦਾ ਹੈ ਕਿ ਜਿਹੜਾ ਇਹ ਨੁਕਸਾਨ ਹੋਇਆ, ਜਿਹੜੀ ਟੁੱਟ ਭੱਜ ਹੋਈ ਹੈ, ਇਹ ਹੋ ਸਕਦਾ ਟੁੱਟ ਭੱਜ ਸ਼ੈਲਰ ਮਾਲਕਾਂ ਨੂੰ ਝੱਲਣੀ ਪਵੇ। ਤਾਂ ਵੱਡੀ ਖਬਰ ਪੰਜਾਬ ਦੇ ਝੋਨੇ ਨੂੰ ਲੈ ਕੇ ਨਿਕਲ ਕੇ ਆ ਰਹੀ ਹੈ ਕਿ ਝੋਨੇ ਦਾ ਮਸਲਾ ਪੰਜਾਬ ਦੇ ਕਿਸਾਨਾਂ ਤੋਂ, ਸ਼ੈਲਰ ਮਾਲਕਾਂ ਤੋਂ ਦੂਰ ਹੁੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਿਸ ਤਰੀਕੇ ਦੇ ਹਾਲ ਇਸ ਸਾਲ ਬਣੇ ਨੇ, ਝੋਨਾ ਬਹੁਤ ਹੋਇਆ ਪਰ ਝੋਨੇ ਦੀ ਲਿਫਟਿੰਗ ਬਹੁਤ ਦੇਰ ਨਾਲ ਹੋਈ। ਕਿੰਨੇ ਕਿੰਨੇ ਦਿਨ ਕਿਸਾਨ ਸ਼ੈਲਰ ਮਾਲਕ ਰੁਲਦੇ ਰਹੇ ਮੰਡੀਆਂ ਦੇ ਵਿੱਚ, ਫਿਰ ਜਦੋਂ ਝੋਨੇ ਦੀ ਲਿਫਟਿੰਗ ਹੋ ਗਈ, ਹਾਲਾਂਕਿ ਤੁਹਾਨੂੰ ਦੱਸ ਦਈਏ ਹੱਲੇ ਵੀ ਪੰਜਾਬ ਦੀ ਸਾਰੀ ਮੰਡੀਆਂ ਵਿੱਚੋਂ ਝੋਨਾ ਨਹੀਂ ਚੁੱਕਿਆ ਗਿਆ, ਹਾਲੇ ਵੀ ਕੁਝ ਝੋਨਾ ਬਕਾਇਆ ਹੈ, ਹਾਲੇ ਵੀ ਕੁਝ ਕਿਸਾਨ ਅਜਿਹੇ ਨੇ ਜਿਨ੍ਹਾਂ ਨੂੰ ਪੈਸੇ ਮਿਲਣੇ ਬਾਕੀ ਨੇ। ਝੋਨੇ ਦੀ ਲਿਫਟਿੰਗ ਤੋਂ ਬਾਅਦ ਹੁਣ ਇਹ ਨਵਾਂ ਮਸਲਾ ਖੜਾ ਹੋ ਗਿਆ ਤੇ ਜੇਕਰ ਐਂ ਮਸਲੇ ਵੱਧਦੇ ਰਹੇ ਤਾਂ ਹੋ ਸਕਦਾ ਹੈ ਅਗਲੇ ਸਾਲ ਵੀ, ਕਿਉਂਕਿ ਜੇਕਰ ਸਰਕਾਰ ਝੋਨਾ ਅੱਗੇ ਨਹੀਂ ਵੇਚੇਗੀ, ਸਰਕਾਰ ਕੋਲ ਪੈਸੇ ਨਹੀਂ ਆਣਗੇ, ਝੋਨਾ ਪਿਛਲੇ ਸਾਲ ਦਾ ਹੀ ਜੇਕਰ ਜਾਂ ਫਿਰ ਇਸ ਸਾਲ ਦਾ ਜੇਕਰ ਬਕਾਇਆ ਪਿਆ ਰਹਿ ਗਿਆ, ਨਹੀਂ ਵਿਕਿਆ, ਅੱਗੇ ਨੂੰ ਨਹੀਂ ਨਿਕਲਿਆ, ਤਾਂ ਹੋ ਸਕਦਾ ਹੈ ਜਦੋਂ ਆਉਣ ਵਾਲੇ ਸਾਲ ਵਿੱਚ ਝੋਨਾ ਲੱਗੇਗਾ, ਕਿਸਾਨ ਆਪਦੇ ਖੇਤਾਂ 'ਚ ਝੋਨਾ ਲਗਾਉਣਗੇ, ਉਹਨਾਂ ਨੂੰ ਇਸ ਸਾਲ ਤੋਂ ਵੀ ਜ਼ਿਆਦਾ ਕਿਤੇ ਵੱਧ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਵੱਡੀ ਖਬਰ ਪੰਜਾਬ ਦੇ ਝੋਨੇ ਤੋਂ ਸਾਹਮਣੇ ਆ ਰਹੀ ਹੈ, ਝੋਨੇ ਦੇ ਮੱਦੇਨਜ਼ਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਚੌਲਾਂ ਦੇ ਸੈਂਪਲ, ਚਾਵਲਾਂ ਦੇ ਸੈਂਪਲ ਆਸਾਮ ਤੇ ਕਰਨਾਟਕ ਵਿੱਚ ਰੱਦ ਹੋਣ ਤੋਂ ਬਾਅਦ ਹੁਣ nagaland ਦੀ ਏਜੰਸੀਆਂ ਨੇ ਵੀ ਰੱਦ ਕਰ ਦਿੱਤੇ ਨੇ ਕਿ ਇਹ ਚਾਵਲ ਇਨਸਾਨਾਂ ਦੇ ਖਾਣ ਯੋਗ ਨਹੀਂ ਹੈਗੇ।
ਤਾਂ ਪੰਜਾਬ ਦੇ ਝੋਨਾ ਪੈਦਾ ਕਰਨ ਵਾਲੇ ਕਿਸਾਨਾਂ ਨੂੰ ਤੇ ਨਾਲ ਦੇ ਨਾਲ ਸ਼ੈਲਰ ਮਾਲਕਾਂ ਨੂੰ ਵੀ ਵੱਡਾ ਝਟਕਾ ਲੱਗਾ ਹੈ, ਕਿਉਂਕਿ ਹੁਣ ਪੰਜਾਬ ਦੇ ਝੋਨੇ ਦੇ ਸੈਂਪਲ ਫੇਲ ਹੋ ਚੁੱਕੇ ਨੇ। ਸੈਂਪਲ ਭੇਜੇ ਗਏ ਸੀ nagaland ਦੇ ਵਿੱਚ, ਜਿਨ੍ਹਾਂ ਨੂੰ nagaland ਦੀ ਏਜੰਸੀਆਂ ਨੇ ਫੇਲ ਕਰ ਦਿੱਤਾ ਹੈ ਕਿ ਇਹ ਸੈਂਪਲ ਜਿਹੜੇ ਨੇ, ਇਹ ਚਾਵਲ ਜਿਹੜੇ ਨੇ, ਇਹ ਇਨਸਾਨਾਂ ਦੇ ਖਾਣ ਯੋਗ ਨਹੀਂ ਹੈਗੇ। ਜੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਝੋਨੇ ਦਾ ਮਸਲਾ ਮੁੱਕਣ ਤੇ ਨਹੀਂ ਆ ਰਿਹਾ। ਜੇਕਰ ਝੋਨੇ ਦੀ ਪਹਿਲਾਂ ਲਿਫਟਿੰਗ ਦਾ ਮਸਲਾ ਸੀ ਤਾਂ ਫਿਰ ਮਸਲਾ ਆਇਆ ਕਿਸਾਨਾਂ ਨੂੰ ਉਹਨਾਂ ਦੇ ਪੈਸੇ ਦੇਣ ਦਾ, ਤੇ ਹੁਣ ਮਸਲਾ ਆਇਆ ਕਿਸਾਨਾਂ ਅਤੇ ਜੇ ਕਿਸਾਨਾਂ ਨੇ ਜਿਹੜੀ ਮਿਹਨਤ ਕੀਤੀ ਆ ਉਹਨਾਂ ਦੀ ਮਿਹਨਤ ਨੂੰ ਬੂਰ ਪੈਣਾ ਚਾਹੀਦਾ, ਪਰ ਬੂਰ ਉਸ ਤਰੀਕੇ ਦੇ ਨਾਲ ਪੈ ਨਹੀਂ ਰਿਹਾ, ਕਿਉਂਕਿ ਪਹਿਲਾਂ ਪੰਜਾਬ ਦੇ ਝੋਨੇ ਦੇ ਸੈਂਪਲ ਭੇਜੇ ਗਏ ਸੀ ਆਸਾਮ ਤੇ ਕਰਨਾਟਕ ਵਿੱਚ, ਜਿੱਥੇ ਉਹਨਾਂ ਸੈਂਪਲਾਂ ਨੂੰ ਰੱਦ ਕਰ ਦਿੱਤਾ ਗਿਆ ਸੀਗਾ, ਤੇ ਹੁਣ ਉਸ ਤੋਂ ਬਾਅਦ ਜਦੋਂ nagaland ਭੇਜੇ ਗਏ ਤਾਂ ਉੱਥੇ ਵੀ ਜਿਹੜੇ ਸੈਂਪਲ ਨੇ ਉਹ ਫੇਲ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਤਕਰੀਬਨ 11 ਤੋਂ 12 ਹਜ਼ਾਰ ਕੁਇੰਟਲ ਝੋਨਾ ਭੇਜਿਆ ਗਿਆ ਸੀਗਾ, ਜਿਨ੍ਹਾਂ ਦੇ ਸੈਂਪਲ ਫੇਲ ਹੋਏ ਨੇ, ਜਿਨ੍ਹਾਂ ਨੂੰ ਸੰਗਰੂਰ ਅਤੇ ਮਾਨਸੇ ਦੇ ਇਲਾਕਿਆਂ 'ਚੋਂ ਭੇਜਿਆ ਗਿਆ ਸੀਗਾ। ਜਿਸ ਤੋਂ ਬਾਅਦ ਹੁਣ ਜਦੋਂ ਸੈਂਪਲ ਭੇਜਿਆ ਗਿਆ, ਇਹ ਵੀ ਦੱਸਿਆ ਜਾ ਰਿਹਾ ਕਿ ਦੋਵਾਂ ਤਿੰਨਾਂ ਦਿਨਾਂ ਦੇ ਅੰਦਰ ਹੀ ਸੈਂਪਲ ਦਾ ਜਿਹੜੇ ਸੈਂਪਲ ਭੇਜੇ ਗਏ ਸੀ ਉਹਨਾਂ ਦੀ ਵੱਖਰੇ ਤਰੀਕੇ ਨਾਲ ਟੈਸਟਿੰਗ ਹੋਈ, ਪਰ ਟੈਸਟਿੰਗ 'ਚ ਸੈਂਪਲ ਪੂਰੇ ਤਰੀਕੇ ਨਾਲ ਖਰੇ ਨਹੀਂ ਉਤਰ ਸਕੇ, ਜਿਸ ਕਰਕੇ ਉਹਨਾਂ ਸੈਂਪਲ ਨੂੰ ਇਨਸਾਨਾਂ ਦੇ ਖਾਣ ਯੋਗ ਨਹੀਂ ਹਨ ਇਹ ਕਰਾਰ ਕਰ ਦਿੱਤਾ ਗਿਆ ਤੇ ਸਾਰੀ ਜਾਣਕਾਰੀ ਪ੍ਰਾਪਤ ਹੋਈ ਹੈ। ਇਸ ਜਾਣਕਾਰੀ ਤੋਂ ਬਾਅਦ ਹੁਣ ਕਿਸਾਨਾਂ ਅਤੇ ਸ਼ੈਲਰ ਮਾਲਕਾਂ ਨੂੰ ਵੀ ਹੋ ਸਕਦਾ ਵੱਡਾ ਜਿਹੜਾ ਨੁਕਸਾਨ ਹੈ ਉਹ ਝੱਲਣਾ ਪਵੇ, ਕਿਉਂਕਿ ਦੱਸਿਆ ਜਾ ਰਿਹਾ ਕਿ ਜਿਹੜੀ ਟੁੱਟ ਆਈ ਹੈ ਝੋਨੇ ਦੇ ਵਿੱਚ, ਜਿਹੜੇ ਚਾਵਲ ਦੇ ਦਾਣੇ ਨੇ, ਪੂਰਾ ਪੂਰਾ ਦਾਣਾ ਨਹੀਂ ਨਿਕਲ ਰਿਹਾ, ਜਿਸ ਕਰਕੇ ਉਹਨਾਂ ਨੂੰ ਉਸ ਸਰਕਾਰੀ ਏਜੰਸੀਆਂ ਦੇ ਹਿਸਾਬ ਨਾਲ ਸਹੀ ਕਰਾਰ ਨਹੀਂ ਕੀਤਾ ਗਿਆ। ਹੁਣ ਇਹ ਹੋ ਸਕਦਾ ਹੈ ਕਿ ਜਿਹੜਾ ਇਹ ਨੁਕਸਾਨ ਹੋਇਆ, ਜਿਹੜੀ ਟੁੱਟ ਭੱਜ ਹੋਈ ਹੈ, ਇਹ ਹੋ ਸਕਦਾ ਟੁੱਟ ਭੱਜ ਸ਼ੈਲਰ ਮਾਲਕਾਂ ਨੂੰ ਝੱਲਣੀ ਪਵੇ। ਤਾਂ ਵੱਡੀ ਖਬਰ ਪੰਜਾਬ ਦੇ ਝੋਨੇ ਨੂੰ ਲੈ ਕੇ ਨਿਕਲ ਕੇ ਆ ਰਹੀ ਹੈ ਕਿ ਝੋਨੇ ਦਾ ਮਸਲਾ ਪੰਜਾਬ ਦੇ ਕਿਸਾਨਾਂ ਤੋਂ, ਸ਼ੈਲਰ ਮਾਲਕਾਂ ਤੋਂ ਦੂਰ ਹੁੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਿਸ ਤਰੀਕੇ ਦੇ ਹਾਲ ਇਸ ਸਾਲ ਬਣੇ ਨੇ, ਝੋਨਾ ਬਹੁਤ ਹੋਇਆ ਪਰ ਝੋਨੇ ਦੀ ਲਿਫਟਿੰਗ ਬਹੁਤ ਦੇਰ ਨਾਲ ਹੋਈ। ਕਿੰਨੇ ਕਿੰਨੇ ਦਿਨ ਕਿਸਾਨ ਸ਼ੈਲਰ ਮਾਲਕ ਰੁਲਦੇ ਰਹੇ ਮੰਡੀਆਂ ਦੇ ਵਿੱਚ, ਫਿਰ ਜਦੋਂ ਝੋਨੇ ਦੀ ਲਿਫਟਿੰਗ ਹੋ ਗਈ, ਹਾਲਾਂਕਿ ਤੁਹਾਨੂੰ ਦੱਸ ਦਈਏ ਹੱਲੇ ਵੀ ਪੰਜਾਬ ਦੀ ਸਾਰੀ ਮੰਡੀਆਂ ਵਿੱਚੋਂ ਝੋਨਾ ਨਹੀਂ ਚੁੱਕਿਆ ਗਿਆ, ਹਾਲੇ ਵੀ ਕੁਝ ਝੋਨਾ ਬਕਾਇਆ ਹੈ, ਹਾਲੇ ਵੀ ਕੁਝ ਕਿਸਾਨ ਅਜਿਹੇ ਨੇ ਜਿਨ੍ਹਾਂ ਨੂੰ ਪੈਸੇ ਮਿਲਣੇ ਬਾਕੀ ਨੇ। ਝੋਨੇ ਦੀ ਲਿਫਟਿੰਗ ਤੋਂ ਬਾਅਦ ਹੁਣ ਇਹ ਨਵਾਂ ਮਸਲਾ ਖੜਾ ਹੋ ਗਿਆ ਤੇ ਜੇਕਰ ਐਂ ਮਸਲੇ ਵੱਧਦੇ ਰਹੇ ਤਾਂ ਹੋ ਸਕਦਾ ਹੈ ਅਗਲੇ ਸਾਲ ਵੀ, ਕਿਉਂਕਿ ਜੇਕਰ ਸਰਕਾਰ ਝੋਨਾ ਅੱਗੇ ਨਹੀਂ ਵੇਚੇਗੀ, ਸਰਕਾਰ ਕੋਲ ਪੈਸੇ ਨਹੀਂ ਆਣਗੇ, ਝੋਨਾ ਪਿਛਲੇ ਸਾਲ ਦਾ ਹੀ ਜੇਕਰ ਜਾਂ ਫਿਰ ਇਸ ਸਾਲ ਦਾ ਜੇਕਰ ਬਕਾਇਆ ਪਿਆ ਰਹਿ ਗਿਆ, ਨਹੀਂ ਵਿਕਿਆ, ਅੱਗੇ ਨੂੰ ਨਹੀਂ ਨਿਕਲਿਆ, ਤਾਂ ਹੋ ਸਕਦਾ ਹੈ ਜਦੋਂ ਆਉਣ ਵਾਲੇ ਸਾਲ ਵਿੱਚ ਝੋਨਾ ਲੱਗੇਗਾ, ਕਿਸਾਨ ਆਪਦੇ ਖੇਤਾਂ 'ਚ ਝੋਨਾ ਲਗਾਉਣਗੇ, ਉਹਨਾਂ ਨੂੰ ਇਸ ਸਾਲ ਤੋਂ ਵੀ ਜ਼ਿਆਦਾ ਕਿਤੇ ਵੱਧ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਵੱਡੀ ਖਬਰ ਪੰਜਾਬ ਦੇ ਝੋਨੇ ਤੋਂ ਸਾਹਮਣੇ ਆ ਰਹੀ ਹੈ, ਝੋਨੇ ਦੇ ਮੱਦੇਨਜ਼ਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਚੌਲਾਂ ਦੇ ਸੈਂਪਲ, ਚਾਵਲਾਂ ਦੇ ਸੈਂਪਲ ਆਸਾਮ ਤੇ ਕਰਨਾਟਕ ਵਿੱਚ ਰੱਦ ਹੋਣ ਤੋਂ ਬਾਅਦ ਹੁਣ nagaland ਦੀ ਏਜੰਸੀਆਂ ਨੇ ਵੀ ਰੱਦ ਕਰ ਦਿੱਤੇ ਨੇ ਕਿ ਇਹ ਚਾਵਲ ਇਨਸਾਨਾਂ ਦੇ ਖਾਣ ਯੋਗ ਨਹੀਂ ਹੈਗੇ।
ਤਾਂ ਪੰਜਾਬ ਦੇ ਝੋਨਾ ਪੈਦਾ ਕਰਨ ਵਾਲੇ ਕਿਸਾਨਾਂ ਨੂੰ ਤੇ ਨਾਲ ਦੇ ਨਾਲ ਸ਼ੈਲਰ ਮਾਲਕਾਂ ਨੂੰ ਵੀ ਵੱਡਾ ਝਟਕਾ ਲੱਗਾ ਹੈ, ਕਿਉਂਕਿ ਹੁਣ ਪੰਜਾਬ ਦੇ ਝੋਨੇ ਦੇ ਸੈਂਪਲ ਫੇਲ ਹੋ ਚੁੱਕੇ ਨੇ। ਸੈਂਪਲ ਭੇਜੇ ਗਏ ਸੀ nagaland ਦੇ ਵਿੱਚ, ਜਿਨ੍ਹਾਂ ਨੂੰ nagaland ਦੀ ਏਜੰਸੀਆਂ ਨੇ ਫੇਲ ਕਰ ਦਿੱਤਾ ਹੈ ਕਿ ਇਹ ਸੈਂਪਲ ਜਿਹੜੇ ਨੇ, ਇਹ ਚਾਵਲ ਜਿਹੜੇ ਨੇ, ਇਹ ਇਨਸਾਨਾਂ ਦੇ ਖਾਣ ਯੋਗ ਨਹੀਂ ਹੈਗੇ। ਜੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਝੋਨੇ ਦਾ ਮਸਲਾ ਮੁੱਕਣ ਤੇ ਨਹੀਂ ਆ ਰਿਹਾ। ਜੇਕਰ ਝੋਨੇ ਦੀ ਪਹਿਲਾਂ ਲਿਫਟਿੰਗ ਦਾ ਮਸਲਾ ਸੀ ਤਾਂ ਫਿਰ ਮਸਲਾ ਆਇਆ ਕਿਸਾਨਾਂ ਨੂੰ ਉਹਨਾਂ ਦੇ ਪੈਸੇ ਦੇਣ ਦਾ, ਤੇ ਹੁਣ ਮਸਲਾ ਆਇਆ ਕਿਸਾਨਾਂ ਅਤੇ ਜੇ ਕਿਸਾਨਾਂ ਨੇ ਜਿਹੜੀ ਮਿਹਨਤ ਕੀਤੀ ਆ ਉਹਨਾਂ ਦੀ ਮਿਹਨਤ ਨੂੰ ਬੂਰ ਪੈਣਾ ਚਾਹੀਦਾ, ਪਰ ਬੂਰ ਉਸ ਤਰੀਕੇ ਦੇ ਨਾਲ ਪੈ ਨਹੀਂ ਰਿਹਾ, ਕਿਉਂਕਿ ਪਹਿਲਾਂ ਪੰਜਾਬ ਦੇ ਝੋਨੇ ਦੇ ਸੈਂਪਲ ਭੇਜੇ ਗਏ ਸੀ ਆਸਾਮ ਤੇ ਕਰਨਾਟਕ ਵਿੱਚ, ਜਿੱਥੇ ਉਹਨਾਂ ਸੈਂਪਲਾਂ ਨੂੰ ਰੱਦ ਕਰ ਦਿੱਤਾ ਗਿਆ ਸੀਗਾ, ਤੇ ਹੁਣ ਉਸ ਤੋਂ ਬਾਅਦ ਜਦੋਂ nagaland ਭੇਜੇ ਗਏ ਤਾਂ ਉੱਥੇ ਵੀ ਜਿਹੜੇ ਸੈਂਪਲ ਨੇ ਉਹ ਫੇਲ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਤਕਰੀਬਨ 11 ਤੋਂ 12 ਹਜ਼ਾਰ ਕੁਇੰਟਲ ਝੋਨਾ ਭੇਜਿਆ ਗਿਆ ਸੀਗਾ, ਜਿਨ੍ਹਾਂ ਦੇ ਸੈਂਪਲ ਫੇਲ ਹੋਏ ਨੇ, ਜਿਨ੍ਹਾਂ ਨੂੰ ਸੰਗਰੂਰ ਅਤੇ ਮਾਨਸੇ ਦੇ ਇਲਾਕਿਆਂ 'ਚੋਂ ਭੇਜਿਆ ਗਿਆ ਸੀਗਾ। ਜਿਸ ਤੋਂ ਬਾਅਦ ਹੁਣ ਜਦੋਂ ਸੈਂਪਲ ਭੇਜਿਆ ਗਿਆ, ਇਹ ਵੀ ਦੱਸਿਆ ਜਾ ਰਿਹਾ ਕਿ ਦੋਵਾਂ ਤਿੰਨਾਂ ਦਿਨਾਂ ਦੇ ਅੰਦਰ ਹੀ ਸੈਂਪਲ ਦਾ ਜਿਹੜੇ ਸੈਂਪਲ ਭੇਜੇ ਗਏ ਸੀ ਉਹਨਾਂ ਦੀ ਵੱਖਰੇ ਤਰੀਕੇ ਨਾਲ ਟੈਸਟਿੰਗ ਹੋਈ, ਪਰ ਟੈਸਟਿੰਗ 'ਚ ਸੈਂਪਲ ਪੂਰੇ ਤਰੀਕੇ ਨਾਲ ਖਰੇ ਨਹੀਂ ਉਤਰ ਸਕੇ, ਜਿਸ ਕਰਕੇ ਉਹਨਾਂ ਸੈਂਪਲ ਨੂੰ ਇਨਸਾਨਾਂ ਦੇ ਖਾਣ ਯੋਗ ਨਹੀਂ ਹਨ ਇਹ ਕਰਾਰ ਕਰ ਦਿੱਤਾ ਗਿਆ ਤੇ ਸਾਰੀ ਜਾਣਕਾਰੀ ਪ੍ਰਾਪਤ ਹੋਈ ਹੈ। ਇਸ ਜਾਣਕਾਰੀ ਤੋਂ ਬਾਅਦ ਹੁਣ ਕਿਸਾਨਾਂ ਅਤੇ ਸ਼ੈਲਰ ਮਾਲਕਾਂ ਨੂੰ ਵੀ ਹੋ ਸਕਦਾ ਵੱਡਾ ਜਿਹੜਾ ਨੁਕਸਾਨ ਹੈ ਉਹ ਝੱਲਣਾ ਪਵੇ, ਕਿਉਂਕਿ ਦੱਸਿਆ ਜਾ ਰਿਹਾ ਕਿ ਜਿਹੜੀ ਟੁੱਟ ਆਈ ਹੈ ਝੋਨੇ ਦੇ ਵਿੱਚ, ਜਿਹੜੇ ਚਾਵਲ ਦੇ ਦਾਣੇ ਨੇ, ਪੂਰਾ ਪੂਰਾ ਦਾਣਾ ਨਹੀਂ ਨਿਕਲ ਰਿਹਾ, ਜਿਸ ਕਰਕੇ ਉਹਨਾਂ ਨੂੰ ਉਸ ਸਰਕਾਰੀ ਏਜੰਸੀਆਂ ਦੇ ਹਿਸਾਬ ਨਾਲ ਸਹੀ ਕਰਾਰ ਨਹੀਂ ਕੀਤਾ ਗਿਆ। ਹੁਣ ਇਹ ਹੋ ਸਕਦਾ ਹੈ ਕਿ ਜਿਹੜਾ ਇਹ ਨੁਕਸਾਨ ਹੋਇਆ, ਜਿਹੜੀ ਟੁੱਟ ਭੱਜ ਹੋਈ ਹੈ, ਇਹ ਹੋ ਸਕਦਾ ਟੁੱਟ ਭੱਜ ਸ਼ੈਲਰ ਮਾਲਕਾਂ ਨੂੰ ਝੱਲਣੀ ਪਵੇ। ਤਾਂ ਵੱਡੀ ਖਬਰ ਪੰਜਾਬ ਦੇ ਝੋਨੇ ਨੂੰ ਲੈ ਕੇ ਨਿਕਲ ਕੇ ਆ ਰਹੀ ਹੈ ਕਿ ਝੋਨੇ ਦਾ ਮਸਲਾ ਪੰਜਾਬ ਦੇ ਕਿਸਾਨਾਂ ਤੋਂ, ਸ਼ੈਲਰ ਮਾਲਕਾਂ ਤੋਂ ਦੂਰ ਹੁੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਿਸ ਤਰੀਕੇ ਦੇ ਹਾਲ ਇਸ ਸਾਲ ਬਣੇ ਨੇ, ਝੋਨਾ ਬਹੁਤ ਹੋਇਆ ਪਰ ਝੋਨੇ ਦੀ ਲਿਫਟਿੰਗ ਬਹੁਤ ਦੇਰ ਨਾਲ ਹੋਈ। ਕਿੰਨੇ ਕਿੰਨੇ ਦਿਨ ਕਿਸਾਨ ਸ਼ੈਲਰ ਮਾਲਕ ਰੁਲਦੇ ਰਹੇ ਮੰਡੀਆਂ ਦੇ ਵਿੱਚ, ਫਿਰ ਜਦੋਂ ਝੋਨੇ ਦੀ ਲਿਫਟਿੰਗ ਹੋ ਗਈ, ਹਾਲਾਂਕਿ ਤੁਹਾਨੂੰ ਦੱਸ ਦਈਏ ਹੱਲੇ ਵੀ ਪੰਜਾਬ ਦੀ ਸਾਰੀ ਮੰਡੀਆਂ ਵਿੱਚੋਂ ਝੋਨਾ ਨਹੀਂ ਚੁੱਕਿਆ ਗਿਆ, ਹਾਲੇ ਵੀ ਕੁਝ ਝੋਨਾ ਬਕਾਇਆ ਹੈ, ਹਾਲੇ ਵੀ ਕੁਝ ਕਿਸਾਨ ਅਜਿਹੇ ਨੇ ਜਿਨ੍ਹਾਂ ਨੂੰ ਪੈਸੇ ਮਿਲਣੇ ਬਾਕੀ ਨੇ। ਝੋਨੇ ਦੀ ਲਿਫਟਿੰਗ ਤੋਂ ਬਾਅਦ ਹੁਣ ਇਹ ਨਵਾਂ ਮਸਲਾ ਖੜਾ ਹੋ ਗਿਆ ਤੇ ਜੇਕਰ ਐਂ ਮਸਲੇ ਵੱਧਦੇ ਰਹੇ ਤਾਂ ਹੋ ਸਕਦਾ ਹੈ ਅਗਲੇ ਸਾਲ ਵੀ, ਕਿਉਂਕਿ ਜੇਕਰ ਸਰਕਾਰ ਝੋਨਾ ਅੱਗੇ ਨਹੀਂ ਵੇਚੇਗੀ, ਸਰਕਾਰ ਕੋਲ ਪੈਸੇ ਨਹੀਂ ਆਣਗੇ, ਝੋਨਾ ਪਿਛਲੇ ਸਾਲ ਦਾ ਹੀ ਜੇਕਰ ਜਾਂ ਫਿਰ ਇਸ ਸਾਲ ਦਾ ਜੇਕਰ ਬਕਾਇਆ ਪਿਆ ਰਹਿ ਗਿਆ, ਨਹੀਂ ਵਿਕਿਆ, ਅੱਗੇ ਨੂੰ ਨਹੀਂ ਨਿਕਲਿਆ, ਤਾਂ ਹੋ ਸਕਦਾ ਹੈ ਜਦੋਂ ਆਉਣ ਵਾਲੇ ਸਾਲ ਵਿੱਚ ਝੋਨਾ ਲੱਗੇਗਾ, ਕਿਸਾਨ ਆਪਦੇ ਖੇਤਾਂ 'ਚ ਝੋਨਾ ਲਗਾਉਣਗੇ, ਉਹਨਾਂ ਨੂੰ ਇਸ ਸਾਲ ਤੋਂ ਵੀ ਜ਼ਿਆਦਾ ਕਿਤੇ ਵੱਧ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਵੱਡੀ ਖਬਰ ਪੰਜਾਬ ਦੇ ਝੋਨੇ ਤੋਂ ਸਾਹਮਣੇ ਆ ਰਹੀ ਹੈ, ਝੋਨੇ ਦੇ ਮੱਦੇਨਜ਼ਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਚੌਲਾਂ ਦੇ ਸੈਂਪਲ, ਚਾਵਲਾਂ ਦੇ ਸੈਂਪਲ ਆਸਾਮ ਤੇ ਕਰਨਾਟਕ ਵਿੱਚ ਰੱਦ ਹੋਣ ਤੋਂ ਬਾਅਦ ਹੁਣ nagaland ਦੀ ਏਜੰਸੀਆਂ ਨੇ ਵੀ ਰੱਦ ਕਰ ਦਿੱਤੇ ਨੇ ਕਿ ਇਹ ਚਾਵਲ ਇਨਸਾਨਾਂ ਦੇ ਖਾਣ ਯੋਗ ਨਹੀਂ ਹੈਗੇ।
ਤਾਂ ਪੰਜਾਬ ਦੇ ਝੋਨਾ ਪੈਦਾ ਕਰਨ ਵਾਲੇ ਕਿਸਾਨਾਂ ਨੂੰ ਤੇ ਨਾਲ ਦੇ ਨਾਲ ਸ਼ੈਲਰ ਮਾਲਕਾਂ ਨੂੰ ਵੀ ਵੱਡਾ ਝਟਕਾ ਲੱਗਾ ਹੈ, ਕਿਉਂਕਿ ਹੁਣ ਪੰਜਾਬ ਦੇ ਝੋਨੇ ਦੇ ਸੈਂਪਲ ਫੇਲ ਹੋ ਚੁੱਕੇ ਨੇ। ਸੈਂਪਲ ਭੇਜੇ ਗਏ ਸੀ nagaland ਦੇ ਵਿੱਚ, ਜਿਨ੍ਹਾਂ ਨੂੰ nagaland ਦੀ ਏਜੰਸੀਆਂ ਨੇ ਫੇਲ ਕਰ ਦਿੱਤਾ ਹੈ ਕਿ ਇਹ ਸੈਂਪਲ ਜਿਹੜੇ ਨੇ, ਇਹ ਚਾਵਲ ਜਿਹੜੇ ਨੇ, ਇਹ ਇਨਸਾਨਾਂ ਦੇ ਖਾਣ ਯੋਗ ਨਹੀਂ ਹੈਗੇ। ਜੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਝੋਨੇ ਦਾ ਮਸਲਾ ਮੁੱਕਣ ਤੇ ਨਹੀਂ ਆ ਰਿਹਾ। ਜੇਕਰ ਝੋਨੇ ਦੀ ਪਹਿਲਾਂ ਲਿਫਟਿੰਗ ਦਾ ਮਸਲਾ ਸੀ ਤਾਂ ਫਿਰ ਮਸਲਾ ਆਇਆ ਕਿਸਾਨਾਂ ਨੂੰ ਉਹਨਾਂ ਦੇ ਪੈਸੇ ਦੇਣ ਦਾ, ਤੇ ਹੁਣ ਮਸਲਾ ਆਇਆ ਕਿਸਾਨਾਂ ਅਤੇ ਜੇ ਕਿਸਾਨਾਂ ਨੇ ਜਿਹੜੀ ਮਿਹਨਤ ਕੀਤੀ ਆ ਉਹਨਾਂ ਦੀ ਮਿਹਨਤ ਨੂੰ ਬੂਰ ਪੈਣਾ ਚਾਹੀਦਾ, ਪਰ ਬੂਰ ਉਸ ਤਰੀਕੇ ਦੇ ਨਾਲ ਪੈ ਨਹੀਂ ਰਿਹਾ, ਕਿਉਂਕਿ ਪਹਿਲਾਂ ਪੰਜਾਬ ਦੇ ਝੋਨੇ ਦੇ ਸੈਂਪਲ ਭੇਜੇ ਗਏ ਸੀ ਆਸਾਮ ਤੇ ਕਰਨਾਟਕ ਵਿੱਚ, ਜਿੱਥੇ ਉਹਨਾਂ ਸੈਂਪਲਾਂ ਨੂੰ ਰੱਦ ਕਰ ਦਿੱਤਾ ਗਿਆ ਸੀਗਾ, ਤੇ ਹੁਣ ਉਸ ਤੋਂ ਬਾਅਦ ਜਦੋਂ nagaland ਭੇਜੇ ਗਏ ਤਾਂ ਉੱਥੇ ਵੀ ਜਿਹੜੇ ਸੈਂਪਲ ਨੇ ਉਹ ਫੇਲ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਤਕਰੀਬਨ 11 ਤੋਂ 12 ਹਜ਼ਾਰ ਕੁਇੰਟਲ ਝੋਨਾ ਭੇਜਿਆ ਗਿਆ ਸੀਗਾ, ਜਿਨ੍ਹਾਂ ਦੇ ਸੈਂਪਲ ਫੇਲ ਹੋਏ ਨੇ, ਜਿਨ੍ਹਾਂ ਨੂੰ ਸੰਗਰੂਰ ਅਤੇ ਮਾਨਸੇ ਦੇ ਇਲਾਕਿਆਂ 'ਚੋਂ ਭੇਜਿਆ ਗਿਆ ਸੀਗਾ। ਜਿਸ ਤੋਂ ਬਾਅਦ ਹੁਣ ਜਦੋਂ ਸੈਂਪਲ ਭੇਜਿਆ ਗਿਆ, ਇਹ ਵੀ ਦੱਸਿਆ ਜਾ ਰਿਹਾ ਕਿ ਦੋਵਾਂ ਤਿੰਨਾਂ ਦਿਨਾਂ ਦੇ ਅੰਦਰ ਹੀ ਸੈਂਪਲ ਦਾ ਜਿਹੜੇ ਸੈਂਪਲ ਭੇਜੇ ਗਏ ਸੀ ਉਹਨਾਂ ਦੀ ਵੱਖਰੇ ਤਰੀਕੇ ਨਾਲ ਟੈਸਟਿੰਗ ਹੋਈ, ਪਰ ਟੈਸਟਿੰਗ 'ਚ ਸੈਂਪਲ ਪੂਰੇ ਤਰੀਕੇ ਨਾਲ ਖਰੇ ਨਹੀਂ ਉਤਰ ਸਕੇ, ਜਿਸ ਕਰਕੇ ਉਹਨਾਂ ਸੈਂਪਲ ਨੂੰ ਇਨਸਾਨਾਂ ਦੇ ਖਾਣ ਯੋਗ ਨਹੀਂ ਹਨ ਇਹ ਕਰਾਰ ਕਰ ਦਿੱਤਾ ਗਿਆ ਤੇ ਸਾਰੀ ਜਾਣਕਾਰੀ ਪ੍ਰਾਪਤ ਹੋਈ ਹੈ। ਇਸ ਜਾਣਕਾਰੀ ਤੋਂ ਬਾਅਦ ਹੁਣ ਕਿਸਾਨਾਂ ਅਤੇ ਸ਼ੈਲਰ ਮਾਲਕਾਂ ਨੂੰ ਵੀ ਹੋ ਸਕਦਾ ਵੱਡਾ ਜਿਹੜਾ ਨੁਕਸਾਨ ਹੈ ਉਹ ਝੱਲਣਾ ਪਵੇ, ਕਿਉਂਕਿ ਦੱਸਿਆ ਜਾ ਰਿਹਾ ਕਿ ਜਿਹੜੀ ਟੁੱਟ ਆਈ ਹੈ ਝੋਨੇ ਦੇ ਵਿੱਚ, ਜਿਹੜੇ ਚਾਵਲ ਦੇ ਦਾਣੇ ਨੇ, ਪੂਰਾ ਪੂਰਾ ਦਾਣਾ ਨਹੀਂ ਨਿਕਲ ਰਿਹਾ, ਜਿਸ ਕਰਕੇ ਉਹਨਾਂ ਨੂੰ ਉਸ ਸਰਕਾਰੀ ਏਜੰਸੀਆਂ ਦੇ ਹਿਸਾਬ ਨਾਲ ਸਹੀ ਕਰਾਰ ਨਹੀਂ ਕੀਤਾ ਗਿਆ। ਹੁਣ ਇਹ ਹੋ ਸਕਦਾ ਹੈ ਕਿ ਜਿਹੜਾ ਇਹ ਨੁਕਸਾਨ ਹੋਇਆ, ਜਿਹੜੀ ਟੁੱਟ ਭੱਜ ਹੋਈ ਹੈ, ਇਹ ਹੋ ਸਕਦਾ ਟੁੱਟ ਭੱਜ ਸ਼ੈਲਰ ਮਾਲਕਾਂ ਨੂੰ ਝੱਲਣੀ ਪਵੇ। ਤਾਂ ਵੱਡੀ ਖਬਰ ਪੰਜਾਬ ਦੇ ਝੋਨੇ ਨੂੰ ਲੈ ਕੇ ਨਿਕਲ ਕੇ ਆ ਰਹੀ ਹੈ ਕਿ ਝੋਨੇ ਦਾ ਮਸਲਾ ਪੰਜਾਬ ਦੇ ਕਿਸਾਨਾਂ ਤੋਂ, ਸ਼ੈਲਰ ਮਾਲਕਾਂ ਤੋਂ ਦੂਰ ਹੁੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਿਸ ਤਰੀਕੇ ਦੇ ਹਾਲ ਇਸ ਸਾਲ ਬਣੇ ਨੇ, ਝੋਨਾ ਬਹੁਤ ਹੋਇਆ ਪਰ ਝੋਨੇ ਦੀ ਲਿਫਟਿੰਗ ਬਹੁਤ ਦੇਰ ਨਾਲ ਹੋਈ। ਕਿੰਨੇ ਕਿੰਨੇ ਦਿਨ ਕਿਸਾਨ ਸ਼ੈਲਰ ਮਾਲਕ ਰੁਲਦੇ ਰਹੇ ਮੰਡੀਆਂ ਦੇ ਵਿੱਚ, ਫਿਰ ਜਦੋਂ ਝੋਨੇ ਦੀ ਲਿਫਟਿੰਗ ਹੋ ਗਈ, ਹਾਲਾਂਕਿ ਤੁਹਾਨੂੰ ਦੱਸ ਦਈਏ ਹੱਲੇ ਵੀ ਪੰਜਾਬ ਦੀ ਸਾਰੀ ਮੰਡੀਆਂ ਵਿੱਚੋਂ ਝੋਨਾ ਨਹੀਂ ਚੁੱਕਿਆ ਗਿਆ, ਹਾਲੇ ਵੀ ਕੁਝ ਝੋਨਾ ਬਕਾਇਆ ਹੈ, ਹਾਲੇ ਵੀ ਕੁਝ ਕਿਸਾਨ ਅਜਿਹੇ ਨੇ ਜਿਨ੍ਹਾਂ ਨੂੰ ਪੈਸੇ ਮਿਲਣੇ ਬਾਕੀ ਨੇ। ਝੋਨੇ ਦੀ ਲਿਫਟਿੰਗ ਤੋਂ ਬਾਅਦ ਹੁਣ ਇਹ ਨਵਾਂ ਮਸਲਾ ਖੜਾ ਹੋ ਗਿਆ ਤੇ ਜੇਕਰ ਐਂ ਮਸਲੇ ਵੱਧਦੇ ਰਹੇ ਤਾਂ ਹੋ ਸਕਦਾ ਹੈ ਅਗਲੇ ਸਾਲ ਵੀ, ਕਿਉਂਕਿ ਜੇਕਰ ਸਰਕਾਰ ਝੋਨਾ ਅੱਗੇ ਨਹੀਂ ਵੇਚੇਗੀ, ਸਰਕਾਰ ਕੋਲ ਪੈਸੇ ਨਹੀਂ ਆਣਗੇ, ਝੋਨਾ ਪਿਛਲੇ ਸਾਲ ਦਾ ਹੀ ਜੇਕਰ ਜਾਂ ਫਿਰ ਇਸ ਸਾਲ ਦਾ ਜੇਕਰ ਬਕਾਇਆ ਪਿਆ ਰਹਿ ਗਿਆ, ਨਹੀਂ ਵਿਕਿਆ, ਅੱਗੇ ਨੂੰ ਨਹੀਂ ਨਿਕਲਿਆ, ਤਾਂ ਹੋ ਸਕਦਾ ਹੈ ਜਦੋਂ ਆਉਣ ਵਾਲੇ ਸਾਲ ਵਿੱਚ ਝੋਨਾ ਲੱਗੇਗਾ, ਕਿਸਾਨ ਆਪਦੇ ਖੇਤਾਂ 'ਚ ਝੋਨਾ ਲਗਾਉਣਗੇ, ਉਹਨਾਂ ਨੂੰ ਇਸ ਸਾਲ ਤੋਂ ਵੀ ਜ਼ਿਆਦਾ ਕਿਤੇ ਵੱਧ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਵੱਡੀ ਖਬਰ ਪੰਜਾਬ ਦੇ ਝੋਨੇ ਤੋਂ ਸਾਹਮਣੇ ਆ ਰਹੀ ਹੈ, ਝੋਨੇ ਦੇ ਮੱਦੇਨਜ਼ਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਚੌਲਾਂ ਦੇ ਸੈਂਪਲ, ਚਾਵਲਾਂ ਦੇ ਸੈਂਪਲ ਆਸਾਮ ਤੇ ਕਰਨਾਟਕ ਵਿੱਚ ਰੱਦ ਹੋਣ ਤੋਂ ਬਾਅਦ ਹੁਣ nagaland ਦੀ ਏਜੰਸੀਆਂ ਨੇ ਵੀ ਰੱਦ ਕਰ ਦਿੱਤੇ ਨੇ ਕਿ ਇਹ ਚਾਵਲ ਇਨਸਾਨਾਂ ਦੇ ਖਾਣ ਯੋਗ ਨਹੀਂ ਹੈਗੇ।